ਨਾਮ ਆਪਣਾ ਤੇ ਕਿਹੜੇ ਸਕੂਲ ਦੇ ਵਿੱਚ ਤੁਸੀਂ ਪੜ੍ਹਾਈ ਕਰ ਰਹੇ ਹੋ ਤੇ ਹੁਣ ਤੁਹਾਡੀ ਪਾਸ ਆਊਟ ਹੋਏ ਆ, ਕਿਹੜੀ ਕਲਾਸ ਪਾਸ ਆਊਟ ਹੋ ਤੇ ਕਿੰਨੇ ਨੰਬਰ ਹੈ?
ਸੋ ਮੇਰਾ ਨਾਮ ਤਾਂ ਇੰਦਰਜੀਤ ਸਿੰਘ ਆ ਅਤੇ ਮੈਂ ਹੁਣੇ ਟਵੈਲਥ ਕਲਾਸ ਕਲੀਅਰ ਕੀਤੀ ਹੈ, ਜੋ ਕਿ ਆਰਟਸ ਸਟਰੀਮ ਤੋਂ ਆ, ਅਤੇ ਮੇਰੇ ਪਰਸੈਂਟੇਜ ਕੁਝ ਹੈਗੀ ਆ eighty seven point two percent I think. ਅਤੇ ਹੁਣ ਮੈਂ ਅੱਗੇ ਸਟੱਡੀ ਪਰਸਿਊ ਕਰਨਾ ਚਾਹੁੰਦਾ ਆਪਣੇ ਹਾਈ ਲੈਵਲ ਦੀ, ਜਿਹਦੇ ਵਿੱਚ ਮੈਂ ਬੈਚਲਰ ਆਫ ਕੰਪਿਊਟਰਸ ਅਤੇ ਜਾਂ ਫਿਰ ਡਾਟਾ ਸਾਇੰਸ ਕੰਨੀ ਵੀ ਜਾਣਾ ਚਾਹੁੰਦਾ, ਅਤੇ ਕੁਛ ਕੁਛ ਇੰਟਰਸਟ ਮੇਰਾ ਟਰੇਡਿੰਗ ਕੰਨੀ ਵੀ ਹੈਗਾ। ਅਤੇ ਇਹ ਜਿਹੜੇ ਮਾਰਕਸ ਲਈ ਆ, ਮੈਂ ਜ਼ਿਆਦਾ ਕ੍ਰੈਡਿਟ ਤਾਂ ਮੈਂ ਆਪਣੇ ਆਪ ਅਤੇ ਆਪਣੇ ਸਕੂਲ ਨੂੰ ਵੀ ਦਊਂਗਾ, ਕਿਉਂਕਿ ਕੁਛ ਮਿਹਨਤ ਮੇਰੀ ਵੀ ਅਤੇ ਕੁਛ ਮੇਰੀ ਮਿਹਨਤ ਟੀਚਰਸ ਦੀ ਵੀ ਨੇ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ ਅਤੇ ਟਾਈਮ ਟਾਈਮ 'ਤੇ ਮੈਨੂੰ ਹੈਲਪ ਵੀ ਕਰਦੇ ਰਹੇ ਨੇ ਮੇਰੇ, ਜਿਵੇਂ ਕਿ ਪ੍ਰੋਜੈਕਟ ਵਰਕਸ ਹੋ ਗਏ, ਜਿਵੇਂ ਆਪਣਾ ਹੋਮਵਰਕ ਕੰਪਲੀਸ਼ਨ ਹੋ ਗਈ। ਪ੍ਰੋਜੈਕਟ ਲਈ ਤਾਂ ਜ਼ਿਆਦਾ, ਕਿਉਂਕਿ ਹੁਣ ਪ੍ਰੈਕਟੀਕਲਸ ਹੋਏ ਨੇ, ਪ੍ਰੈਕਟੀਕਲਸ ਦੇ ਵਿੱਚ ਬਹੁਤ ਹੈਲਪ ਕੀਤੀ ਹੈ ਅਤੇ ਕੋਨਫੀਡੈਂਸ ਬਿਲਡਿੰਗ ਕਰਨ ਲਈ ਵੀ ਇਹਨਾਂ ਨੇ ਬਹੁਤ ਮਤਲਬ ਕਿ ਮਦਦ ਕੀਤੀ ਹੈ ਮੇਰੀ। ਸੋ ਮੈਂ ਇਹਨਾਂ ਦਾ ਵੀ ਬਹੁਤ thanks ਕਰਨਾ ਚਾਹੁੰਦਾ ਅਤੇ ਮੈਂ ਆਪਣੇ ਪੇਰੈਂਟਸ ਦਾ ਵੀ ਬਹੁਤ thanks ਕਰਨਾ ਚਾਹੁੰਦਾ। ਅਤੇ ਬਾਕੀ ਰਹੀ ਗੱਲ ਘਰ ਸਟੱਡੀ ਕਰਨੇ ਦੀ, ਤਾਂ ਮੈਂ ਵਨ ਆਰ ਦੀ ਓ ਕਰਦਾ, ਕਿਉਂਕਿ ਸਕੂਲ ਤੋਂ ਕਿਉਂਕਿ ਸਕੂਲ ਤੋਂ ਮੇਰਾ ਸਾਰਾ ਸਿਲੇਬਸ ਕਵਰ ਅਪ ਹੋ ਜਾਂਦਾ ਸੀਗਾ। ਟੀਚਰਸ ਚੈਪਟਰਸ ਐਕਸਪਲੇਨ ਕਰ ਦਿੰਦੇ ਸੀਗੇ, ਨੋਟਸ ਕਰਾ ਦਿੰਦੇ ਸੀਗੇ, ਟੈਸਟ ਲੈ ਲੈਂਦੇ ਸੀਗੇ, ਤਾਂ ਸਕੂਲ ਵਿੱਚ ਤਾਂ ਕਾਫੀ ਸਾਰੀ ਸਟੱਡੀ ਕਵਰ ਹੋ ਜਾਂਦੀ ਸੀਗੀ ਅਤੇ ਘਰਾਂ ਜਾ ਕੇ ਤਾਂ ਬਸ ਰੀਡ ਆਊਟ ਕਰਨੇ ਦਾ ਟਾਈਮ ਹੁੰਦਾ ਤਾ, ਜਿਵੇਂ ਕਿ ਇੱਕ ਦੋ ਘੰਟਾ ਬਹੁਤ ਸੀਗਾ ਘਰਾਂ ਸਟੱਡੀ ਕਰਨ ਲਈ। ਸੋ ਮੈਂ ਆਪਣੇ ਸਕੂਲ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਹਾਂ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲੈ ਕੇ ਆਇਆ। Thank you.
ਕੋਈ ਕਿੱਸਾ ਵੀ ਜ਼ਰੂਰ ਸਾਂਝਾ ਕਰੋ, ਕਿਉਂਕਿ ਦੇਖਣ ਨੂੰ ਤੁਸੀਂ ਸ਼ਰਾਰਤੀ ਲੱਗ ਰਹੇ ਹੋ, ਕਦੇ ਸਕੂਲ 'ਚ ਸ਼ਰਾਰਤ ਕਰੀ ਹੋਵੇ ਤੇ ਕੁਟਾਈ ਵੀ ਹੋਈ ਹੋਵੇ?
ਹਾਂ, ਨਾ, ਕੁਟਾਈ ਤਾਂ ਨਹੀਂ ਹੋਏ, ਪਰ ਟੀਚਰਸ ਆਪਣੇ ਬਹੁਤ ਕੋਆਪਰੇਟਿਵ ਨੇ ਅਤੇ ਮਾੜਾ ਮੋਟਾ ਹੰਗਾਮਾ ਤਾਂ ਚਲੋ ਹੁੰਦਾ ਹੀ ਹੈ ਕਲਾਸ ਦੇ ਵਿੱਚ, ਅਤੇ ਥੋੜ੍ਹੀ ਬਹੁਤ ਟੀਚਰਸ ਨੂੰ ਮਤਲਬ ਤੰਗ ਕਰ ਲਈਦਾ। ਟੀਚਰਸ ਕਈ ਵਾਰ ਫਿਰ ਖਿੱਝ ਦਿੰਦੇ ਨੇ, ਚਲੋ ਆਪਾਂ ਪੜ੍ਹ ਵੀ ਲਈਦਾ। ਮਤਲਬ ਇੰਜੋਇਮੈਂਟ ਵੀ ਕੀਤੀ, ਇੱਦਾਂ ਦੀ ਗੱਲ ਨਹੀਂ ਵੀ ਪੜ੍ਹੇ ਹਾਂ, ਇੰਜੋਏ ਵੀ ਕੀਤਾ, ਸਟੱਡੀ ਵੀ ਕੀਤੀ ਹੈ, ਖੇਲੇ ਵੀ ਹਾਂ।
ਜਦੋਂ ਤੁਹਾਡੇ ਫਾਦਰ ਸਾਹਿਬ ਜਾਂ ਮ- ਅਹ ਤੁਹਾਡੇ ਫਾਦਰ ਦੇ ਫਰੈਂਡ ਕਹਿੰਦੇ ਹੋਣੇ ਆ ਵੀ ਕਦੇ ਉਹਨਾਂ ਦੇ ਸਮੇਂ ਦੇ ਵਿੱਚ ਮੁਰਗੇ ਬਣਾ ਲੈਂਦੇ ਸੀ ਟੀਚਰ ਹੈ ਕਦੇ ਤੁਹਾਨੂੰ ਬਣਾਇਆ ਕਦੇ?
ਹਾਂ, ਉਹ ਤਾਂ ਕਹਿੰਦੀ, ਉਹ ਤਾਂ ਸ਼ੁਰੂ ਤੋਂ ਹੀ ਕਹਿੰਦੇ ਅਸੀਂ ਫੱਟੀਆਂ ਵਾਲੇ 'ਚ ਪੜ੍ਹੇ ਹਾਂ। ਨਹੀਂ ਨਹੀਂ, ਸਾਨੂੰ ਤਾਂ ਨਹੀਂ ਬਣਾਇਆ, ਹੁਣ ਤਾਂ ਥੋੜ੍ਹਾ ਸਿਸਟਮ ਚੇਂਜ ਹੋ ਗਿਆ।
ਪ੍ਰਿੰਸੀਪਲ ਮੈਡਮ ਕੋਲ ਪੇਸ਼ੀ ਲੱਗਦੀ ਸੀਗੀ?
ਨਾ, ਮੇਰੀ ਤਾਂ ਨਹੀਂ ਲੱਗੀ। ਇੱਕ ਵਾਰ ਇੱਕ ਮੁੰਡੇ ਨੇ ਮਤਲਬ ਚੌਕ ਚੂਕ ਨਾ ਕੁਛ ਲਿਖਤਾ ਸੀਗਾ, ਤਾਂ ਕਰਕੇ ਉਹਦੇ ਕਰਕੇ, ਕਿਉਂਕਿ ਮੈਂ ਕਲੀਨਿੰਗ ਮੋਨੀਟਰ ਸੀਗਾ, ਤਾਂ ਮੈਡਮ ਨੇ ਬੁਲਾਇਆ ਸੀਗਾ ਵੀ ਕਿਆ ਚੱਕਰ ਹੋਇਆ ਕਲਾਸ ਦੇ ਵਿੱਚ, ਕਿਹਨੇ ਕੀਤਾ। ਤਾਂ ਉਹਦੇ ਲਈ ਇੱਕ ਦੋ ਵਾਰੀ ਗਿਆ, ਉਹ ਤੋਂ ਬਾਅਦ ਮੈਂ ਆਪਣੇ ਲਈ ਤਾਂ ਨਹੀਂ ਕਦੇ ਗਿਆ ਹੈਗਾ ਫਿਰ ਮੈਂ। Thank you.